ਜਿਹੜੀਆਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਹੈਗੀਆਂ ਆ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਦੀਆਂ, ਜਿੱਥੇ ਬਈ ਦਸੂਹੇ ਤੋਂ ਜਿਹੜਾ ਸੰਗ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਸੰਗ ਜਾਂਦਾ ਆ, ਉਹ ਸੰਗ ਸਵੇਰ ਦਾ ਦਸੂਹੇ ਤੋਂ ਚੱਲ ਪਿਆ ਆ। ਹੁਣ ਤਕਰੀਬਨ 3:30, 4 ਵੱਜ ਗਏ ਆ, 2:30, 3 ਦੇ ਵਿੱਚ ਜਿਹੜਾ ਸੰਗ ਮੁਕੇਰੀਆਂ ਤੋਂ ਹਜੇ ਤੱਕ ਅੱਧਾ ਪੌਣਾ ਘੰਟਾ ਲੱਗ ਜਾਏਗਾ, ਜਿਹੜਾ ਸੰਗ ਤੱਕ ਦਸੂਹੇ ਲੱਗੇ ਆ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਸੰਗਤਾਂ ਵੱਲੋਂ ਹੁੰਮ ਹੁਮਾ ਕੇ ਸੇਵਾ ਕੀਤੀ ਜਾ ਰਹੀ ਹੈ, ਜਿੱਥੇ ਕੇਲਿਆਂ ਦੀ ਸੇਵਾ, ਪਕੌੜਿਆਂ ਦੀ ਸੇਵਾ, ਹੋਰ ਵੱਖ-ਵੱਖ ਤਰ੍ਹਾਂ ਦੀਆਂ ਸੇਵਾ ਸੰਗਤਾਂ ਵੱਲੋਂ ਕੀਤੀਆਂ ਜਾ ਰਹੀਆਂ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਜਿਹੜੀਆਂ ਤਸਵੀਰਾਂ ਮੁਕੇਰੀਆਂ ਦੀਆਂ ਤਸਵੀਰਾਂ, ਦਸੂਹਾ ਤੋਂ ਮੁਕੇਰੀਆਂ ਤੋਂ ਹਾਈਵੇ ਦੀਆਂ ਤਸਵੀਰਾਂ, ਸੰਗਤਾਂ ਵੱਲੋਂ ਕਿੰਨਾ ਉਤਸ਼ਾਹ ਆ, ਹੁੰਮ ਹੁਮਾ ਕੇ ਸੇਵਾ ਕੀਤੀ ਜਾ ਰਹੀ ਆ। ਹਰ ਤਰ੍ਹਾਂ ਦੀ ਸੇਵਾ, ਚਾਹੇ ਉਹ ਬਿਸਕੁਟਾਂ ਦੀ ਸੇਵਾ ਹੋਵੇ, ਚਾਹੇ ਉਹ ਫਰੂਟ ਦੀ, ਕਈਆਂ ਸੰਗਤਾਂ ਵਾਸਤੇ ਸਟ੍ਰਾਬੇਰੀ ਅਤੇ ਹੋਰ ਵੀ ਬੜਾ ਕੁਛ ਸੰਗਤਾਂ ਵੱਲੋਂ ਵਰਤਾਇਆ ਜਾ ਰਿਹਾ ਹੈ ਸੇਵਾ ਦੇ ਵਿੱਚ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਮੁਕੇਰੀਆਂ ਦੀਆਂ ਤਸਵੀਰਾਂ ਆ, ਜਿਹੜਾ ਸੰਗ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਸੰਗ ਜਾਂਦਾ ਗੁਰੂ ਨਾਨਕ ਦੇਵ ਜੀ ਦੇ, ਉਹ ਸੰਗ ਦੀਆਂ ਤੁਸੀਂ ਤਸਵੀਰਾਂ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਮੁਕੇਰੀਆਂ ਦੀਆਂ ਤਸਵੀਰਾਂ, ਦਸੂਹੇ ਤੋਂ ਮੁਕੇਰੀਆਂ ਹਾਈਵੇ ਰਾਸ਼ਟਰੀ ਮਾਰਗ ਤੇ ਸੰਗਤਾਂ ਵੱਲੋਂ ਲੰਗਰ ਲਗਾਇਆ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਆ। ਇਹ ਸੰਗ ਦਸੂਹੇ ਤੋਂ ਤੁਰਦਾ ਆ, ਜਿਹੜਾ ਮੁਕੇਰੀਆਂ ਤੋਂ ਹੁੰਦਾ ਹੋਇਆ ਗੁਰਦਾਸਪੁਰ ਦੋਵਾਂ ਪੜਾਵਾਂ ਦੇ ਵਿੱਚ ਰੁਕਦਾ ਆ। ਇੱਕ ਰਾਤ ਨੌਸ਼ਹਿਰੇ ਰੁਕਦਾ ਆ, ਦੂਸਰਾ ਰਾਤ ਰੁਕਦਾ ਆ, ਦੂਜੀ ਰਾਤ ਜੋੜੇ ਛਿੱਤਰਾਂ ਜੋ ਕਿ ਗੁਰਦਾਸਪੁਰ ਲਾਗੇ ਆ, ਉੱਥੇ ਰੁਕਦਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਆ, ਇਹ ਸੰਗ ਦੀਆਂ ਤਸਵੀਰਾਂ, ਚੋਲਾ ਸਾਹਿਬ ਜਿਹੜਾ ਸੰਗ ਜਾਂਦਾ ਆ, ਉਹਦੀਆਂ ਤਸਵੀਰਾਂ, ਡੇਰਾ ਬਾਬਾ ਨਾਨਕ ਨੂੰ ਸੰਗ ਜਾਂਦਾ ਆ। ਆ ਦੇਖੋ, ਸੰਗਤਾਂ ਵੱਲੋਂ ਕਿੰਨਾ ਉਤਸ਼ਾਹ ਆ, ਵੱਖ-ਵੱਖ ਪਿੰਡਾਂ ਦੇ ਵੱਲੋਂ ਜਿੰਨੇ ਵੀ ਨੌਜਵਾਨਾਂ ਭਾਈਚਾਰੇ ਵਿੱਚ ਸੇਵਾ ਕੀਤੀ ਗਈ ਆ, ਚਾਹੇ ਧਾਮੀਆਂ ਹੋਵੇ, ਚਾਹੇ ਚੱਕ ਅਲਾ ਬਖਸ਼ ਹੋਵੇ, ਦਸੂਹੇ ਤੋਂ ਲਾ ਕੇ ਮੁਕੇਰੀਆਂ ਤੋਂ ਵੱਖ-ਵੱਖ ਜਗ੍ਹਾ ਤੋਂ ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਆ। ਨੌਜਵਾਨਾਂ ਵੱਲੋਂ ਵੀ ਕਾਫੀ ਉਤਸ਼ਾਹ ਪਾਇਆ ਗਿਆ ਆ। ਹਾਂਜੀ ਪਾਪਾ ਜੀ, ਕੀ ਕਹਿਣਾ ਚਾਹੁੰਦੇ ਆ? ਸੰਗ ਜਾ ਰਿਹਾ, ਕੀ ਕਹਿਣਾ ਚਾਹੁੰਦੇ ਆ?
ਬਹੁਤ ਬਹੁਤ ਲੋਕਾਂ ਦੀ ਧੰਨ ਧੰਨ ਹੋ ਰਹੀ ਹੈ।
ਇਹ ਜਿਹੜਾ ਸੰਗ ਆ, ਕਿੱਥੋਂ ਕਿੱਥੇ ਤੱਕ ਜਾਂਦਾ ਜੀ?
ਇਹ ਜੀ ਚੰਡੀਗੜ੍ਹ ਤੋਂ ਚੱਲਦਾ।
ਹਾਂਜੀ।
ਡੇਰਾ ਬਾਬਾ ਨਾਨਕ ਜਾਂਦਾ।
ਇਹ ਕਿੰਨੇ ਪੜਾਵਾਂ 'ਚ ਰਾਤ ਰੁਕਦਾ?
ਰਾਤ ਨੌਸ਼ਹਿਰੇ ਪਹਿਲਾ ਪੜਾਅ।
ਹਾਂਜੀ।
ਫਿਰ ਦੂਆ ਜੋੜੇ ਛੱਤਰੀ।
ਹਾਂਜੀ।
ਚੌਥੇ ਨੂੰ ਚਾਰ ਉੱਥੇ।
ਚੌਥੇ ਦਿਨ ਜਾ ਕੇ। ਕੀ ਇਤਿਹਾਸ ਹੈਗਾ ਉਹ ਜਗ੍ਹਾ ਦਾ ਜੀ, ਪਤਾ ਜੀ?
ਇਹ ਜੀ ਬਾਬੇ ਨਾਨਕ ਦਾ ਉੱਥੇ ਚੋਲਾ ਆਪਣਾ।
ਹਾਂਜੀ।
ਠੀਕ ਹੈ ਜੀ।
ਬਾਬਾ ਨੇ ਖੇਤੀ ਕੀਤੀ, ਬਾਬਾ ਜੀ ਨੇ ਉੱਥੇ, ਬਾਬਾ ਜੀ ਨੇ ਖੇਤੀ ਕੀਤੀ। ਕਰਤਾਰਪੁਰ ਨਾਲ ਪੈਂਦਾ ਉੱਥੇ, ਬਾਰਡਰ ਤੇ ਪਾਰ ਕਰਤਾਰਪੁਰ। ਬਾਬਾ ਜੀ ਵਧੀਆ ਦਰਸ਼ਨ ਕਰਦੇ ਨੇ।
ਖੇਤੀ ਕੀਤੀ ਹੈ।
ਕਰਤਾਰਪੁਰ ਪਰੇ ਨਾਲ ਗੁਰਦਾਸਪੁਰ ਚ, ਉਹ ਪੈਂਦਾ ਪਾਕਿਸਤਾਨ ਚ ਪੈਂਦਾ ਨਾ।
ਹਾਂਜੀ, ਹਾਂਜੀ।
ਉੱਥੋਂ ਬਣਿਆ ਕਾਰੀਡੋਰ ਦੇਖਣ ਵਾਸਤੇ।
ਠੀਕ ਹੈ, ਠੀਕ ਹੈ, ਓਕੇ ਜੀ। ਜਿੱਥੇ ਹੀ ਇਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਇਹ ਸੰਗ ਜਿਹੜਾ ਆ, ਇਹ ਚੰਡੀਦਾਸ ਤੋਂ ਹੁੰਦਾ ਹੋਇਆ ਇਹ ਡੇਰਾ ਬਾਬਾ ਨਾਨਕ ਜਾਂਦਾ ਆ। ਦੋ ਪੜਾਵਾਂ ਦੇ ਵਿੱਚ ਰਾਤ ਰੁਕਦਾ ਆ। ਇੱਕ ਤਾਂ ਨੌਸ਼ਹਿਰਾ ਪੱਤਨ ਤੇ ਰੁਕਦਾ ਆ, ਦੂਸਰਾ ਰੁਕਦਾ ਆ ਜੋੜੇ ਛਿੱਤਰਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖਿਓ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਦਸੂਹੇ ਤੋਂ ਮੁਕੇਰੀਆਂ ਹਾਈਵੇ ਤੇ ਜਿੱਥੇ ਐਸਐਸ ਸਰਵਿਸ ਸਟੇਸ਼ਨ ਵੱਲੋਂ ਵੱਖ-ਵੱਖ ਪਿੰਡਾਂ ਦੇ ਲੋਕਾਂ ਦੇ ਵੱਲੋਂ ਸੇਵਾ ਕੀਤੀ ਗਈ ਆ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਸੰਗ ਦੀਆਂ ਤਸਵੀਰਾਂ, ਸੰਗਤਾਂ ਵੱਲੋਂ ਕਿੰਨਾ ਉਤਸ਼ਾਹ ਆ, ਹਰ ਕੋਈ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ।